ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ ਪੱਚੀ ਛੱਬੀ ਨਗ ਦਿਖਾਵਾਂਗੇ। ਡਿਟੇਲ ਵੀਰ ਤੋਂ ਪੁੱਛਦੇ ਆ। ਵੀਰ ਰਮਨਪ੍ਰੀਤ ਦੇ ਘਰੋਂ ਵੀਡੀਓ ਕਵਰ ਕਰਦੇ ਵਾ ਛੀਨੀਵਾਲ ਡੇਅਰੀ ਫਾਰਮ ਤੋਂ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਵੀਰੇ ਆਪਣਾ ਨਾਮ ਹੈਗਾ ਰਮਨਪ੍ਰੀਤ ਸਿੰਘ, ਪਿੰਡ ਛੀਨੀਵਾਲ ਕਲਾਂ, ਵੱਡਾ ਛੀਨੀਵਾਲ ਜੀ। ਫਾਰਮ ਛੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਆਪਣਾ ਫਾਰਮ ਆ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ ਜੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ। ਕੋਈ ਵੀ ਵੀਰ ਹੈਲੋ ਦਾ ਮੈਸੇਜ ਕਰੂਗਾ, ਸਾਡੀ ਲੋਕੇਸ਼ਨ ਆਟੋਮੈਟਿਕ ਆਜੂ ਵੀਰ ਨੂੰ, ਤੇ ਉਹ ਲੋਕੇਸ਼ਨ ਲਾ ਕੇ ਆਜੇ, ਸਿੱਧਾ ਫਾਰਮ ਤੇ ਆਜੇ ਵੀਰੇ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਹੈਗੀ, ਉਹ ਫਾਰਮ ਤੇ ਲੈ ਕੇ ਆਊਗੀ।
ਠੀਕ ਹੈ।
ਜਿਹੜਾ ਆਪਾਂ ਆਪਾਂ ਵੀਡੀਓ ਬਣਾਉਣੇ, ਆਪਾਂ ਨੌ ਤਰੀਕ ਨੂੰ ਵੀਰੇ ਸਵੇਰੇ ਇਹ ਕਵਰ ਕਰਦੇ ਆਂ ਵੀਡੀਓ, ਪਰ ਇਹ ਕਰਮ ਵਾਲੀਆਂ ਜਿਹੜੀਆਂ ਵੀਰੇ ਆਪਾਂ ਵੇਚਾਂਗੇ ਗਊਆਂ, ਇਹ ਇਹ ਦਸ ਤਰੀਕ ਨੂੰ ਦਿਨ ਸ਼ਨੀਵਾਰ ਬਣਦਾ ਜੀ। ਕੱਲ ਨੂੰ ਸਵੇਰ ਸੱਤ ਵਜੇ ਇਹਨਾਂ ਦੇ ਸੌਦੇ ਚਾਲੂ ਕਰ ਦਿਆਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ, ਜਿਹਦੇ ਵਿੱਚ ਵੀਰੇ ਪੱਚੀ ਨਗ ਹੋਣਗੇ, ਵੀਹ ਨਗ ਤਕਰੀਬਨ ਉੱਨੀ ਵੀਹ ਨਗ ਆਪਾਂ ਕੈਮਰੇ ਦੇ ਸਾਹਮਣੇ ਕਰਾਂਗੇ।
ਕਿੰਨੇ ਨਗ ਹਾਜ਼ਰ ਆ?
ਪੰਜ ਛੇ ਬੈੜਾਂ ਆਪਣੀਆਂ ਵੀਰੇ ਹੋਰ ਆਉਣ ਵਾਲੀਆਂ, ਉਹ ਆ ਜਾਣਗੇ ਦੋ ਘੰਟੇ ਤੱਕ। ਅੱਜ ਕੋਈ ਵੀ ਵੀਰ ਨਾ ਆਵੇ, ਕੱਲ ਨੂੰ ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਰੇਟ ਇੱਕ ਹਜ਼ਾਰ ਵੀਰੇ ਜਮਾ ਖਿੱਚਤੇ ਜੀ, ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਕੇ ਪਚਾਸੀ ਹਜ਼ਾਰ ਆਪਣਾ ਐਂਡ ਰੇਟ ਆ ਵੀਰੇ।
ਠੀਕ ਹੈ।
ਜਿਹੜਾ ਵੀਰ ਨੇ ਅੱਜ ਰੇਟ ਬਾਹਰੋਂ ਪਤਾ ਕਰ ਲਿਆ, ਆਪਣੇ ਫਾਰਮ ਤੇ ਆ ਗਿਆ, ਕੱਲ ਨੂੰ ਇੱਕ ਖਰੀਦਣਾ ਹੈ ਘਰੋਂ ਸਖਾਲਾ ਦੋ ਲੈ ਕੇ ਜਾਊਗਾ, ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੋਊਗਾ। ਮੇਰੇ ਬੋਲਣ ਨਾਲ ਗੱਲ ਨਹੀਂ ਬਣਨੀਗੀ।
ਠੀਕ ਹੈ।
ਆਓ ਵੀਡੀਓ ਦੇਖੋ ਵੀਰੇ, ਤੇ ਕੱਲ ਨੂੰ ਆਪਣੇ ਫਾਰਮ ਤੇ ਆਓ ਜੀ, ਤੇ ਮੇਲਾ ਦੇਖੋ ਵੀਰੇ, ਆਦਾ ਨਗੀਨੇ ਖਰੀਦ ਕੇ ਲਿਜਾਓ।
ਜੇ ਪਹਿਲੇ ਨੰਬਰ ਆਪਾਂ ਗਾਂ ਦੇਖੀ ਜਾਂਦੇ ਆ।
ਵੀਰੇ ਗਰਲੈਂਡੋ ਆ ਪਿਓਰ।
ਠੀਕ ਹੈ।
ਹਾਂਜੀ, ਸੂਆ ਵੀਰ ਜੀ ਦੂਜਾ ਸੂੰਦੀ ਆ, ਸਾਡੇ ਫਾਰਮ ਤੇ ਸੂਪੀ ਵੀਰੇ ਪੱਚੀ ਤੋਂ ਛੱਬੀ ਕਿਲੋ ਚਵਾ ਦਿਆਂਗੇ ਕਰਮ ਵਾਲੀ ਦਾ।
ਠੀਕ ਹੈ।
ਤੇ ਬਾਕੀ ਵੀਰੇ ਅਸੀਂ ਨਹੀਂ ਬੋਲਣਾ ਹੈਗਾ, ਇਹ ਆਪ ਗਵਾਹੀ ਭਰੂਗੀ ਮੈਂ ਪੱਚੀ ਛੱਬੀ ਕਿਲੋ ਵਾਲੀ ਹੈਗੀ ਆ ਕਿ ਜਾਂ ਉਦਾਂ ਕਹਿਣ ਦੀਆਂ ਗੱਲਾਂ ਨੇ, ਕਿਉਂਕਿ ਸਿਆਣੇ ਦੀ ਕਹਾਵਤ ਆ ਵਪਾਰੀ ਦੇ ਜੀਭ 'ਚ ਹੁੰਦਾ ਹੈਗਾ।
ਥਣ ਮੋਟਾ ਗੁੱਲੇ ਵਾਲਾ ਹਨਾ। ਠੀਕ ਹੈ।
ਹਾਂਜੀ, ਪਰ ਇਹ ਦੱਸੂ ਮੈਂ ਕਿੰਨੇ ਕਿਲੋ ਵਾਲੀ ਆ ਜੀ।
ਠੀਕ ਹੈ। ਪੱਚੀ ਕਿਲੋ ਦੁੱਧ ਲਈ ਵਹਿੜ ਹਕੀਕਤ ਹਵਾਨਾ ਗਵਾਹੀ ਭਰਦਾ ਇਹਦਾ ਹਨਾ।
ਬਿਲਕੁਲ ਭਰਦਾ ਵੀਰੇ, ਪਰ ਦੁੱਧ ਬਾਹਰ ਦੇਊਗੀ। ਪਰ ਜੇ ਆਪਾਂ ਹਿਸਾਬ ਲਾਈਏ ਇਸ ਤਰ੍ਹਾਂ ਹੀ ਨਸਲ ਦਾ ਵੀਰੇ ਪੱਚੀ ਬਹੁਤ ਹੋ ਜਾਂਦਾ ਹੈਗਾ, ਕਿਉਂਕਿ ਜਦੋਂ ਅਸੀਂ ਅੱਗੇ ਤੋਂ ਵੀਰੇ ਇਹ ਗਊ ਮਾਤਾ ਖਰੀਦਣ ਜਾਂਦੇ ਆਂਗੇ, ਸਿਆਣੇ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ, ਉਹ ਜੌਹਰੀ ਮੇਰੇ ਨਾਲ ਦੋ ਤਿੰਨ ਹੁੰਦੇ ਨੇ ਨਾਲ।
ਠੀਕ ਹੈ।
ਉਦੋਂ ਆਪਾਂ ਇਹਦਾ ਕਰਮ ਵਾਲੀ ਦਾ ਚਾਰ ਸਪੇਰੇ ਸਕੈਨ ਕਰ ਦਿੰਦੇ ਆ ਵੀ ਇਹ ਕਿਸ ਤਰ੍ਹਾਂ ਦੀ ਹੈਗੀ ਹੈਗੀ, ਕਿਉਂ ਤਾਂ ਦੁਨੀਆ ਵੀਰੇ ਪਰਖੂ ਤੋਂ ਪਰਖੂ ਪਈ ਆ, ਪਰ ਜਦੋਂ ਕੋਈ ਵੀ ਬੰਦਾ ਕਿਸੇ ਕਿੱਤੇ 'ਚ ਵੜ ਜਾਏ ਉਹਦੇ ਬਾਰੇ ਨੌਲੇਜ ਜ਼ਿਆਦਾ ਆ ਜਾਂਦੀ ਆ।
ਠੀਕ ਹੈ।
ਇਹ ਆਪਾਂ ਮਿੰਟਾਂ ਦੇ ਹਿਸਾਬ ਨਾਲ ਵੇਚਣੀਆਂ ਹੁੰਦੀਆਂ ਨੇ, ਮਿੰਟਾਂ 'ਚ ਉਹ ਵਿਕਣੀਆਂ।
ਠੀਕ ਹੈ।
ਸਿਆਣੇ ਦੀ ਕਹਾਵਤ ਆ ਭਾਅ ਸਿਰ ਪਾਥੀਆਂ ਵਿਕਦੀਆਂ, ਬੇਭਾਤਾ ਵੀਰੇ ਸਿਉਣਾ ਨਹੀਂ ਵਿਕਦਾ।
ਠੀਕ ਹੈ।
ਪਰ ਇੰਨੀ ਠੰਡੀ ਸੀਲ ਆ, ਸੂਣ ਨੂੰ ਪੰਜ ਤੋਂ ਛੇ ਦਿਨ ਲਊਗੀ। ਜਿਹੜਾ ਵੀਰ ਆ ਗਿਆ ਵੀਰੇ, ਇਹ ਇਹਦਾ ਸਭ ਤੋਂ ਪਹਿਲ ਦੇ ਆਧਾਰ ਤੇ ਸੌਦਾ ਹੋਊਗਾ ਜੀ।
ਅੱਗੇ ਦੋ ਨੰਬਰ ਦੇਖੀ ਨੇ ਜਿਹੜੀ।
ਦੋ ਨੰਬਰ ਵੀਰੇ ਜਰਸੀ ਆ ਗਈ ਵੱਡੀ ਪੰਜਾਬ ਵਾਲੀ, ਤੇ ਸੂਣ ਨੂੰ ਤਾਂ ਕੱਚੀ ਆ ਵੀਰੇ ਇੱਕ ਹਫ਼ਤੇ ਦੀ।
ਠੀਕ ਹੈ। ਠੀਕ ਹੈ।
ਤੇ ਜਿਹੜਾ ਵੀਰ ਲੈ ਗਿਆ ਵੀਰੇ, ਇਹ ਵੀ ਵੀਰ ਜੀ ਚੰਗੇ ਦੁੱਧ ਵਾਲੀ ਹੈਗੀ ਆ ਜੀ।
ਜਰਸੀ ਆ ਗਈ ਹੈ, ਇੱਕ ਹਫਤਾ ਬਾਕੀ ਹਨਾ।
ਹਾਂ, ਹੋ ਸਕਦਾ ਪਹਿਲ ਲਾਟ ਚ ਜਾਣੀ ਦੀ ਨਾ ਵਿਕੇ, ਪਰ ਉਹ ਜਿਹੜਾ ਬੰਦਾ ਠਰਕੀ ਆ ਦੇਖੋ ਉਹ ਤਾਂ ਵੀਰੇ ਕੱਚਾ ਜਾਨਵਰ ਵੀ ਲੈ ਜਾਂਦਾ, ਕੋਈ ਜ਼ਿਆਦਾ ਕੱਚੀ ਨਹੀਂ, ਹਫ਼ਤੇ ਦੀ ਕੱਚੀ ਆ।
ਠੀਕ ਹੈ।
ਜਿਹੜਾ ਵੀਰ ਸਾਂਭ ਲੂ ਵੀਰੇ ਨਜ਼ਾਰੇ ਲਊ। ਦੇਖੋ ਮਿਲਕ ਵੇਨ ਦਾ ਕਿਆ ਬਾਤਾਂ ਹੀ ਆ ਵੀਰੇ ਲੱਗੀ ਕਰਮ ਵਾਲੀ ਨੂੰ।
ਠੀਕ ਹੈ। ਰਾਜੀ ਸਮੀ ਪਲੀ ਪੂਰੀ ਹੈ ਹਨਾ।
ਬਹੁਤ ਵੀਰੇ ਠੰਡੀ ਸੀਲ ਬੜੀ ਆ। ਬਾਕੀ ਆਪਣੀ ਜਿਹੜੀ ਜ਼ਿਆਦਾ ਬੈੜ ਲੈਣੀ ਹੁੰਦੀ ਆ ਵੀਰੇ, ਸਭ ਤੋਂ ਪਹਿਲਾਂ ਥਣ ਲੇਵੇ ਦੀ ਕੁਆਲਿਟੀ ਦੇਖਣੀ ਆ, ਫਿਰ ਉਹਦੀ ਬਾਡੀ ਸਟਰਕਚਰ ਦੀ ਕੁਆਲਿਟੀ ਦੇਖਣੀ ਆ ਵੀਰੇ, ਫੇਰ ਜਾ ਕੇ ਆਪਾਂ ਉਹਦੀ ਬਰੀਡ ਤੇ ਜਾਣਾ ਉਦੋਂ ਅੱਗੇ ਜੀ।
ਠੀਕ ਹੈ,
ਤੇ ਬੈੜ ਠੰਡੀ ਸੀਲ ਜ਼ਰੂਰੀ ਹੁੰਦੀ ਆ, ਸਭ ਤੋਂ ਵੱਡੀ ਗੱਲ ਠੰਡੀ ਸੀਲ ਆਪਾਂ ਦੇਖਣੀ ਆ, ਬਹੁਤ ਚੰਗੀ ਆ।
ਠੀਕ ਹੈ।
ਉਦੋਂ ਅੱਗੇ ਵੀਰੇ, ਹਾਂ, ਇਹ ਵੀਰੇ ਤਿੰਨ ਨੰਬਰ ਤੇ ਆ ਗਈ ਤੇ ਭਾਅ ਬਿਲਕੁਲ ਜਾਇਜ਼ ਭਾਅ ਚ ਮਿਲੀ ਆ, ਜਾਇਜ਼ ਭਾਅ ਚ ਦੇ ਦਿਆਂਗੇ।
ਅੱਗੇ ਤਿੰਨ ਨੰਬਰ ਜਰਸੀ ਆ ਗਈ।
ਤੇ ਸੂਣ ਨੂੰ ਇਹ ਵੀ ਪੰਜ ਤੋਂ ਛੇ ਦਿਨ ਲਊਗੀ ਤੇ ਦੁੱਧ ਵਾਲੇ ਪੱਖ ਤੋਂ ਵੀਰੇ ਸਾਫ਼ ਰਹੂ।
ਠੀਕ ਹੈ। ਇਹ
ਕੱਲਾ ਕੱਲਾ ਨਗ ਦੇਖੀ ਚੱਲਿਓ ਵੀਰ ਜੀ, ਥਣ ਲੇਵੇ ਵਾਲੇ ਪੱਖ ਤੋਂ, ਅੱਖਰਾਂ ਵਾਲੇ ਪਾਸਿਓਂ ਕੋਈ ਵੀਰ ਆਪਾਂ ਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਗਲਤ ਨਗ ਲਾ ਲੇ ਵੀਰੇ।
ਕਾਫੀ ਕਲਰ ਚ ਆ ਗਈ ਹੈ ਨਾ?
ਕਾਫੀ ਚ ਆ ਗਈ ਵੀਰੇ, ਆਪਾਂ ਜਿਵੇਂ ਸੁਰਮਾ ਜਾਂ ਕਹਿੰਦੇ ਨੇ ਜਰਸੀ ਨੂੰ, ਉਹ ਆ ਗਈ।
ਠੀਕ ਹੈ,
ਫੈਟ ਵਾਲੇ ਪੱਖ ਤੋਂ ਵਧੀਆ ਰਹੂ। ਅਸਲ ਵੀਰੇ ਠੰਡੀ ਸੀਲ ਆ ਜਿੰਨੀ ਕਹਿ ਦਈਏ।
ਠੀਕ ਹੈ। ਅੱਗੇ ਆ ਗਈ ਐਚ ਐਫ ਚ ਬੱਚੀ।
ਬਿਲਕੁਲ ਖੀਰੀ ਵੱਸੀ ਆ ਵੀਰੇ, ਦੁੱਧ ਦੰਦੀਆਂ ਦੇ ਵਿੱਚ ਆ, ਡਾਇਮੰਡ ਪੀਸ ਆ, ਫਾਰਮ ਦੇ ਵਿੱਚੋਂ ਲਈ ਆ, ਬਲੱਡ ਲਾਈਨ ਸਾਰੀ ਦੇ ਦਿਆਂਗੇ।
ਠੀਕ ਹੈ, ਠੀਕ ਹੈ,
ਕੱਚੀ ਵੀਰੇ ਪੰਦਰਾਂ ਦਿਨ ਦੀ ਆ, ਬਿਲਕੁਲ ਖੀਰੀ ਆ, ਵੀਹ ਮਹੀਨੇ ਉਮਰ ਆ ਹਜੇ ਤੇ ਬੱਸੀ ਨਿਖਰੂ, ਇੰਨੀ ਕੁ ਗੱਲਾਂ ਹੀ ਛੱਡ ਦਿਓ।
ਠੀਕ ਹੈ, ਠੀਕ ਹੈ। ਇਹ ਸਾਫ ਸੁਥਰੇ ਜਮਾ ਕਬੂਤਰੀ ਵਰਗੀ ਬੱਚੇ।
ਬਿਲਕੁਲ ਸਾਫ ਸੁਥਰੀ ਆ ਵੀਰੇ। ਇਹਦੇ ਨਾਲ ਦੇ ਦਸ ਬੱਚੇ ਆਪਣੇ ਹੋਰ ਵੀ ਲਏ ਵੇ ਆ, ਉਹ ਇਦੋਂ ਅਗਲੇ ਲਾਟ 'ਚ ਲਿਆਵਾਂਗੇ।
ਜੈ ਗੱਲ, ਕੱਚੀਆਂ ਲੈ ਕੇ ਰੱਖੀਆਂ ਹੋਈਆਂ।
ਕੱਚੀਆਂ ਵੀਰੇ ਲਈਆਂ ਵੀਆਂ ਨੇ, ਕੋਈ ਇਹ ਤਾਂ ਹੈ ਨਹੀਂ ਵੀ ਆਪਾਂ ਗਾਈਆਂ ਜਦੋਂ ਇੱਕ ਲਾਟ 'ਚ ਲਾਉਣੀ ਆ, ਆਪਾਂ ਪੱਚੀ ਗਾਈਆਂ ਮਾਲ ਬਥੇਰਾ ਖਰੀਦਿਆ ਹੁੰਦਾ ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ,
ਤੇ ਇਹ ਬੱਚਾ ਵੀਰੇ ਇੱਕ ਤਰ੍ਹਾਂ ਉਦਾਂ ਆਪਾਂ ਲਾਇਆ ਡਾਇਮੰਡ ਵਿੱਚ ਨਾ ਵੀਰ, ਸਾਨੂੰ ਜਾਨੀ ਫਰਮਾਇਸ਼ ਕਰਦੇ ਸੀ ਵੀ ਕੱਚੀਆਂ ਬੱਸੀਆਂ ਵੀਰੇ ਸਾਨੂੰ ਚਾਹੀਦੀਆਂ, ਉਸ ਤਰ੍ਹਾਂ ਆਪਾਂ ਇੱਕ ਇੱਕ ਲਾਈ ਆਉਂਦੇ ਚ ਆਪਾਂ ਦਸ ਲਾਵਾਂਗੇ ਜੀ ਪ੍ਰਮਾਤਮਾ ਦੀ ਕਿਰਪਾ ਨਾਲ।
ਠੀਕ ਹੈ। ਅੱਗੇ ਨਾਲ ਆ ਗਈ।
ਵੀਰੇ ਤਕਰੀਬਨ ਮੇਰੇ ਹਿਸਾਬ ਨਾਲ ਜੀ ਜਾਣੀ ਦੀ ਤੀਜਾ ਹੋਊਗੀ ਇਹ, ਦੋਨੇ ਹੀ ਬੜਾ ਤੀਜਾ ਤੀਜਾ ਹੋਣਗੀਆਂ।
ਠੀਕ ਹੈ,
ਮੈਂ ਝੂਠ ਬੋਲਣ ਦਾ ਕੀ ਫਾਇਦਾ ਹੈਗਾ, ਐਵੇਂ ਆਪਾਂ ਹਰ ਇੱਕ ਨੂੰ ਦੂਜਾ ਕਹਿ ਦਈਏ, ਉਹਦਾ ਫਿਰ ਗੱਪ ਦਾ ਮਾਰਨ ਦਾ ਕੋਈ ਫਾਇਦਾ ਨਹੀਂ ਹੁੰਦਾ।
ਠੀਕ ਹੈ, ਠੀਕ ਹੈ,
ਤੇ ਜਮਾ ਇਹ ਭਾਅ ਵਾਲਾ ਹੈਗਾ ਵੀਰੇ ਇਹ, ਹਾਂ ਭਾਅ ਫੁੱਲ ਫੁੱਲ ਭਾਅ ਲਾ ਦਿਆਂਗੇ, ਖਿੱਚ ਦਿਆਂਗੇ ਵੀਰ, ਜਾਣੀ ਹਿੱਲੂਗਾ ਨਹੀਂ ਬਾਹਲਾ ਨਹੀਂ ਵੀਰੇ, ਮੈਂ ਮੰਨਦਾ ਇਹਦਾ ਪੰਦਰਾਂ ਸੋਲਾਂ ਕਿਲੋ ਦੁੱਧ ਇਹ ਬੜੀ ਆਰਾਮਦਾਰੀ ਨਾਲ ਦੇਊਗੀ।
ਠੀਕ ਹੈ, ਠੀਕ ਹੈ। ਇਹ ਵੀ ਵੀਹ ਗਏ ਜੋ ਵੀ ਫਾਇਦਾ।
ਉਹਦਾ ਵੀਰੇ ਹਰ ਇੱਕ ਦਾ ਝੂਠ ਬੋਲੀ ਜਾਈ, ਉਹਦਾ ਕੋਈ ਤੰਤੀ ਨਹੀਂ ਫਿਰ ਗੱਲਾਂ ਦਾ, ਹਨਾ ਜੀ।
ਸੋਲਾਂ ਕਿਲੋ ਦੁੱਧ ਦਊਗੀ।
ਬੜੀ ਆਰਾਮਦਾਰੀ ਨਾਲ ਦੇਊਗੀ। ਭਾਅ ਵੀਰੇ ਬਹੁਤ ਇਹਦਾ ਸੁਥਰਾ ਭਾਅ ਗਾ, ਇੰਨਾ ਸਾਫ਼ ਭਾਅ ਬੰਦਾ ਜਾਣੀ ਹਿੱਲੂਗਾ ਨਹੀਂ।
ਜਾਇਜ਼ ਗੱਲ ਆ।
ਹਾਂਜੀ, ਥਾਲੇ ਵੇਲੇ ਪੱਖ ਤੋਂ ਵੀਰੇ ਨਜ਼ਾਰੇ ਲਿਆ ਦੂ, ਗਰਮੀ ਘੱਟ ਮੰਨਣ ਵਾਲਾ ਮਾਲ ਹੈਗਾਗਾ।
ਅੱਗੇ
ਬਾਕੀ ਵੀਰੇ ਦੇਖੋ ਦੁੱਧ ਪੀਣ ਲਾਇਕ ਕੋਈ ਕ੍ਰਾਸ ਦੇ ਵਿੱਚ ਹੈਗੀ ਆ।
ਠੀਕ ਹੈ।
ਤੋਰੋ ਬੂਟੇ ਵੀਰ।
ਅੱਗੇ ਆ ਬੈੜ ਆ ਗਈ।
ਹਾਂਜੀ ਵੀਰੇ, ਇਹ ਜਾਣੀ ਉਹਦੇ ਨਾਲ ਇੱਕ ਸੂਆ ਘੱਟ ਹੈਗੀ ਵੀਰੇ, ਤੇ ਇਹ ਦੂਜਾ ਸੂਆ ਹੀ ਹੂ ਤਕਰੀਬਨ, ਜਿਹੇ ਗਾਹਕ ਮੰਨਣ ਨੂੰ ਤੀਜਾ ਮੰਨ ਲੈ, ਪਰ ਇਹ ਦੂਜਾ ਹੋਊਗੀ।
ਠੀਕ ਹੈ, ਠੀਕ ਹੈ।
ਤੇ ਇਹ ਵੀ ਭਾਅ ਸਾਰਾ ਇਹ ਅਠਾਰਾਂ ਕਿਲੋ ਕਰ ਜੂ ਜੀ, ਬੜੀ ਆਰਾਮਦਾਰੀ ਨਾਲ ਕਰ ਜੂ ਵੀਰੇ, ਕਿਉਂਕਿ ਇਹਦੇ ਦੇਖੋ ਨਾੜ ਨੂੜ ਅੱਖਰ ਜਾਨਵਰ ਦਾ ਪਤਾ ਲੱਗ ਜਾਂਦਾ ਹੈਗਾ ਗਾ।
ਅਠਾਰਾਂ ਕਿਲੋ ਦੁੱਧ ਆਰਾਮ ਨਾਲ ਦੇ ਦੋ। ਥੋੜੀ ਲਾਲੀ ਚ ਆ ਯਾਰ, ਸ਼ਹਿਰ ਦਾ ਬਲੱਡ ਜਿਹਾ ਆ ਗਿਆ ਹਨਾ।
ਹੈਗਾ ਵੀਰੇ ਬਲੱਡ ਜੋੜੇ 'ਚ ਹੀ ਹੈਗਾਗਾ ਤਕਰੀਬਨ।
ਠੀਕ ਹੈ,
ਜ਼ਿਆਦਾ ਹਜੇ ਕ੍ਰਾਸ ਰੱਖਾਂਗੇ ਇੱਕ ਮਹੀਨਾ, ਜਿੱਦੇ ਨੌਵਾਂ ਮਹੀਨਾ ਚੜ ਗਿਆ ਪ੍ਰਮਾਤਮਾ ਦੀ ਕਿਰਪਾ ਸਦਕਾ ਨਗ ਵੀ ਚਾਲੀ ਗਾਈਆਂ ਤੇ ਲੈ ਜਾਂਗੇ ਤੇ ਥੋੜਾ ਜਿਹਾ ਫਿਰ ਵੀਹ ਪਰਸੈਂਟ ਬਰੀਡ ਵਾਲੇ ਪਾਸੇ ਨੂੰ ਹੋ ਜਾਂਗੇ
ਠੀਕ ਹੈ। ਹੁਣ ਜਿਹੋ ਜਿਹਾ ਚੀਜ਼ ਉਹੋ ਜਿਹਾ ਮੰਨ ਕੇ ਮੌਸਮ ਦੇ ਹਿਸਾਬ ਨਾਲ ਚੱਲਦੇ ਆ।
ਵੀਰੇ। ਸਾਡਾ ਸਾਰਾ ਮੌਸਮ ਦੇ ਹਿਸਾਬ ਨਾਲ ਚੱਲਦੇ ਆ। ਬਾਕੀ ਆਪਾਂ ਰੋਟੀਆਂ ਵੀ ਥਾਲ ਚੋਨੀਆਂ ਧਰਦੇ ਆ, ਜਿੰਨੀ ਆਪਾਂ ਨੂੰ ਭੁੱਖ ਆ। ਦੋ ਦੀ ਭੁੱਖ ਆ ਦੋ ਧਰਦੇ ਆ, ਮੈਂ ਤਿੰਨ ਚਾਰ ਖਾ ਜਾਈਏ ਫਿਰ ਦਰਦ ਹੋਈ ਜਾ, ਉਹਦਾ ਕੋਈ ਫਾਇਦਾ ਨਹੀਂਗਾ।
ਜਾਇਜ਼ ਗੱਲ, ਜਾਇਜ਼ ਗੱਲ ਆ,
ਆਪਾਂ ਵੀਰੇ ਇਹ ਕਹਿੰਦੇ ਆ ਵੀ ਬਸ ਤੋਰੀ ਫੁਲਕਾ ਚੱਲੀ ਜਾਵੇ, ਅਬਾਨੀ ਡਾਨੀ ਆਪਾਂ ਬਾਨਾ ਨਹੀਂ ਚਾਹੁੰਦੇਗੇ।
ਜਾਇਜ਼ ਗੱਲ ਆ।
ਤੋਰੀ ਫੁਲਕਾ ਚੱਲੇ, ਇਹ ਨਹੀਂ ਵੀ ਮੈਂ ਜੱਫੇ ਪਾ ਲਾਂ ਸਾਰੇ ਪੰਜਾਬ ਨੂੰ ਮੈਂ ਹੀ ਗਾਈਆਂ ਦੇਵਾਂ, ਉਹ ਕੰਮ ਨਹੀਂ ਹੁੰਦਾ, ਠੀਕ ਹੈ ਨਾ ਜੀ। ਤੇ ਤੋਰੋ ਵੀਰੇ, ਇਹ ਵੀਰੇ ਦੂਜਾ ਸੂਆ ਸੂੰਦੀ ਆ ਜੀ, ਤੇ ਜਾਣੀ ਬਰੀਡ ਵਾਲੇ ਪੱਖ 'ਚ ਹੈਗੀ ਆ ਚੰਗੀ ਵੀਰੇ, ਚਮੜੀ ਬਿਲਕੁਲ ਪਤਲੀ ਹੈਗੀ ਆ, ਦੇਖੋ ਕੱਲੀ ਕੱਲੀ ਨਾੜ ਦਿੰਦੀ ਆ ਵੀਰੇ ਪਿੰਡੇ ਤੇ।
ਕਾਗਜ਼ ਵਰਗੀ ਨਰਮਾ ਹਨਾ,
ਤੇ ਥਣ ਲੇਵਲੇ ਪੱਖ 'ਚ ਇਹ ਵੀਰੇ ਵੀਹ ਕਿਲੋ ਵਾਲੀ ਆ ਗਈ, ਬਿਲਕੁਲ ਆ ਗਈ ਵੀਰੇ।
ਵੀਹ ਕਿਲੋ ਦੁੱਧ ਵਾਲੀ
ਸਾਡੇ ਫਾਰਮ ਤੇ ਸੂਪੀ ਚਵਾ ਦਿਆਂਗੇ ਵੀਰੇ, ਗੱਲ ਹੀ ਕੋਈ ਨਹੀਂ। ਬਾਕੀ ਅਸੀਂ ਨਹੀਂ ਬੋਲਣਾ ਵੀਰੇ, ਗਊ ਮਾਤਾ ਦੱਸੂ। ਦੇਖੋ ਲੇਵੇ ਤੇ ਨਾੜਾਂ ਨੂੜਾਂ ਵੀਰੇ, ਬਰੀਕੀਆਂ ਬੜੀਆਂ ਕਰਮ ਵਾਲੀ ਦੀਆਂ, ਬਾਹ ਪੂਰੀਆਂ ਬਰੀਕੀਆਂ ਵੀਰੇ, ਵੀਹ ਤੋਂ ਅੰਦਰ ਨਹੀਂ ਰਹਿੰਦੀ, ਬਾਹਰ ਹੋ ਜੂ, ਪਲੱਸ ਹੋ ਜੂਗੀ,
ਗੁੰਦੀ ਪਈ ਆ ਨਾੜਾਂ ਨਾਲ ਜਮਾ ਹਨਾ। ਸੋ ਬੈੜ ਪੂਰੀ ਸਾਫ ਸੁਥਰੀ ਆ ਤੇ ਰਾਜੀ ਸਮੀ ਪਲੀ ਵੀ ਓਕੇ ਆ ਜਮਾ, ਪੂਰੀ ਜਿੰਦ ਜਾਨ ਦੇ ਵਿੱਚ ਆ, ਵੀਹ ਦੀ ਐਵਰੇਜ ਵਾਲੀ ਹੈਗੀ ਆ।
ਬਿਲਕੁਲ ਹੈਗੀ ਆ। ਬਾਕੀ ਵੀਰੇ ਜਾਣੀ ਸਾਡੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਕੱਲੇ ਪੰਜਾਹ ਪੰਜਾਹ ਦਾ ਤੇਰਾਂ ਰੁਪਏ ਕਿਲੋਮੀਟਰ ਚੱਲਦਾ, ਉੱਪਰ ਸੱਤ ਪਈ, ਥੱਲੇ ਗੱਦਾ ਲੱਗਿਆ ਹੋਊਗਾ।
ਠੀਕ ਹੈ,
ਕੋਈ ਵੀ ਵੀਰ ਨੇ ਦੂਰੋਂ ਆਉਣਾ, ਬੇਚਿੰਤ ਹੋ ਕੇ ਆਵੇ। ਹਰ ਏਰੀਏ 'ਚ ਪੰਜ ਪੰਜ ਚਾਰ ਚਾਰ ਨਗ ਆਪਣੇ ਨਾਲ ਜਾਂਦੇ ਆ ਕਰਮ ਵਾਲੀਆਂ ਦੇ।
ਠੀਕ ਹੈ,
ਉਹ ਜੇ ਕਿਸੇ ਵੀਰ ਨੇ ਇੱਕ ਲੈਣੀ ਆ, ਉਹ ਦੋਵਾਂ ਸਾਂਝੀਆਂ ਪਾਣਾ, ਕਿਰਾਇਆ ਅੱਧੋ ਅੱਧੀ ਹੋ ਜਾਂਦਾ ਹੈਗਾ।
ਬਚਤ ਕਰ ਦਿੰਦੇ ਜਿੰਨੀ ਹੁੰਦੀ ਹੈ।
ਹਾਂਜੀ ਕਰਦੇ ਨੇ ਵੀਰੇ। ਇਹ ਬੱਚੀ ਆ ਗਈ ਵੀਰੇ, ਇਹ ਸੂਆ ਵੀਰੇ ਪਲੂਣ ਨਹੀਂ ਹੈਗੀ, ਦੂਜਾ ਸੂਆ, ਦੰਦ ਸੇ ਦੰਦ ਆ।
ਠੀਕ ਹੈ,
ਤਕਰੀਬਨ ਇਦੂ ਅੱਗੇ ਵੀਰੇ ਆਪਣੇ ਕੋਲ ਉਹ ਬੱਚੀ ਦੀ ਵੀ ਬਲੱਡ ਲਾਈਨ, ਤਕਰੀਬਨ ਸਾਰੀਆਂ ਦੀ ਬਲੱਡ ਲਾਈਨ ਹੈਗੀ ਆ।
ਠੀਕ ਹੈ,
ਕਿਹੜਾ ਸੀਮਨ ਲੱਗਿਆ ਅੱਗੇ, ਕਿਹੜੇ ਸੀਮਨ ਦੀ ਹੈਗੀ ਆ, ਉਹ ਆਪਣੇ ਕੋਲ ਬਾਇਓਡਾਟਾ ਵੀਰੇ ਸਾਰਾ ਹੈਗਾ ਕਰਮ ਵਾਲੀ ਦਾ।
ਠੀਕ ਹੈ, ਠੀਕ ਹੈ,
ਹਰ ਇੱਕ ਨੂੰ ਬੋਲੀ ਜਾਵੇ ਉਹਦਾ ਕੋਈ ਫਾਇਦਾ ਨਹੀਂ, ਮੂੰਹ ਜ਼ਬਾਨੀ ਕਿਸੇ ਨੂੰ ਦੱਸਿਆ ਨਹੀਂਗਾ। ਜਿਹਦਾ ਲਿਖਤੀ ਰੂਪ ਚ ਮਿਲਦਾ ਉਹਦਾ ਆਪਾਂ ਲਿਖਤੀ ਰੂਪ ਚ ਦਿੰਦੇ। ਦੇਖੋ ਵੀਰੇ, ਨੇੜੇ ਮਰਵਾ ਦਿਓ, ਲੇਵੇ ਤੇ ਨਾੜਾਂ ਦੇਖੋ ਜੀ।
ਠੀਕ ਹੈ। ਨਾਲਾਂ ਨਾਲ ਤਾਂ ਗੁੰਦੀ ਕੱਚੀ ਕੱਚੀ ਹੈ ਗੱਲ ਹਨਾ।
ਬਾ ਕੱਚੀ ਆ ਵੀਰੇ, ਹਫਤੇ ਤੋਂ ਦਸ ਦਿਨ ਦੇ ਵਿੱਚ ਕੱਚੀ ਆ। ਤੇ ਸਾਫ਼ ਮਾਲ ਵੀਰੇ ਖਰੀਦਿਆ ਜਾਂਦਾ ਹੈਗਾ, ਫਿਰ ਉਹ ਕੱਚਾ ਨਹੀਂ ਦੇਖਿਆ ਜਾਂਦਾ ਹੈਗਾ, ਕਿਉਂਕਿ ਤੁਹਾਨੂੰ ਪਤਾ ਗਊ ਮਾਤਾ ਵੀਰੇ ਘੱਟ ਥੋੜੀ ਜਿਹੀ ਮਿਲਦੀ ਹੈਗੀ ਹੈਗੀ।
ਠੀਕ ਹੈ,
ਤੇ ਇੱਕ ਇਹ ਟੌਪਿਕ ਤੇ ਮੈਂ ਬੋਲਦੇ ਆ, ਤੇ ਪਹਿਲਾਂ ਅਸੀਂ ਜਿਵੇਂ ਇਹਨਾਂ ਨੂੰ ਅਸੀਂ ਜਾਨਵਰ ਬੋਲਦੇ ਹੁੰਦੇ ਸੀਗੇ, ਵਿੱਚ ਵੀਰ ਉਦੋਂ ਕਹਿੰਦੇ ਸੀਗੇ, ਮੈਨੂੰ ਫੋਨ ਵੀ ਆਇਆ ਵੀਰੇ ਤੁਸੀਂ ਜਾਨਵਰ ਨਾ ਬੋਲੋ, ਇਹ ਗਊ ਮਾਤਾ ਗਈ।
ਜੈ
ਹੁਣ ਮੈਂ ਤਕਰੀਬਨ ਮਹੀਨਾ ਹੋ ਗਿਆ ਮੈਂ ਗਊ ਮਾਤਾ ਬੋਲਦਾ, ਹੁਣ ਵੀ ਵਿੱਚ ਵੀਰ ਟਿੱਪਣੀਆਂ ਕਰਦੇ ਆ, ਵੀਰੇ ਗਊ ਮਾਤਾ ਨਹੀਂ ਹੈਗੀ। ਇੱਕ ਵੀਰ ਨੇ ਟਿੱਪਣੀ ਕਰੀ, ਕਹਿੰਦਾ ਵੀਰੇ ਸੂਰ ਆ। ਮੈਂ ਕਿਹਾ ਸੱਤ ਬਚਨ ਜੀ।
ਠੀਕ ਹੈ,
ਤੇ ਦੁਨੀਆ ਨਹੀਂ ਵੀਰੇ ਜਿੱਤੀ ਜਾਂਦੀ, ਹਰ ਬੰਦੇ ਦੀ ਆਪੋ ਆਪਣੀ ਸਮਝ ਹੈ ਵੀਰੇ। ਅਸਲ ਮੇ ਇਹ ਗਊ ਮਾਤਾ ਹੀ ਹੁੰਦੀ ਆ, ਆਪਾਂ ਤਾਂ ਦੁੱਧ ਪੀਂਦੇ ਆ।
ਜੈ ਗੱਲ।
ਹਾਂ,
ਅੱਗੇ ਰੇਲ ਦਾ ਡੱਬਾ ਹੀ ਆ।
ਅੱਗੇ ਰੇਲ ਦਾ ਡੱਬਾ ਆ ਗਿਆ ਵੀਰੇ, ਚੰਗੀ ਵੱਡੀ ਬਹਿੜ ਆ, ਸਤਾਈ ਅਠਾਈ ਕਿਲੋ ਦਾ ਵੀਰੇ ਦੁੱਧ ਦਿੱਤਾ ਵਾਗਾ।
ਠੀਕ ਹੈ,
ਤੇ ਆਪਣੇ ਫਾਰਮ ਤੇ ਸੂਪੀ ਆਪਾਂ ਸਤਾਈ ਅਠਾਈ ਇਹਦਾ ਚਵਾ ਦਿਆਂਗੇ। ਕੱਚੀ ਇਹ ਵੀ ਹਫਤੇ ਤੋਂ ਦਸ ਦਿਨ ਦੀ ਹੈਗੀ ਆ।
ਹਫ਼ਤੇ ਦਸ ਦਿਨ ਦੀ ਕੱਚੀ ਆ,
ਹਾਂ, ਅੱਖਰ ਬਹੁਤ ਚੰਗੇ ਆ ਵੀਰੇ, ਥਣ ਵਾਲੇ ਪੱਖ ਤੋਂ ਬਹੁਤ ਸੁੱਚੀ ਨਿਕਲੂ ਕਰਮ ਵਾਲੀ ਗੁੰਦੀ ਵੀਰੇ।
ਪਰ ਨਾੜਾਂ ਨਾਲ ਤਾਂ ਗੁੰਦੀ ਪਈ ਆ ਹਨਾ।
ਬਿਲਕੁਲ ਜੀ, ਬਿਲਕੁਲ ਬਰੀਕੀਆਂ ਬਹੁਤ ਆ, ਪਤਲੀ ਬਹੁਤ ਆ ਵੀਰੇ, ਮੂੰਹ ਮੱਥੇ ਤੇ ਮਰਵਾ ਦਿਓ, ਬਹੁਤ ਸਾਫ਼ ਆ ਗਈ।
ਸੋ ਮੂੰਹ ਮਾ ਠੀਕ ਹੈ। ਸੋ ਬੈੜ ਬਹੁਤ ਚੰਗੀ ਹੈ, ਸਾਫ ਸੁਥਰੀ, ਪਲਾਈਆਂ ਪਲੂਈਆਂ ਬਹੁਤ ਆ ਥੱਲੇ ਹਨਾ।
ਠੰਡੀ ਸੀਲ ਵੀਰੇ ਬਹੁਤ ਆ, ਅੰਤ ਕੋਈ ਨਹੀਂ। ਕੋਈ ਵੀ ਬੈਠ ਦੇਖਾਂਗੇ ਵੀਰੇ, ਐ ਖੜ ਖੜ ਦੇਖੋਗੇ, ਐ ਨਹੀਂ ਵੀ ਕੋਈ ਲੱਤਾਂ ਛਡਾ ਕੇ ਲੈ ਲਾਂਗੇ। ਚਲੋ ਤੋਰੋ ਸਰਪੰਚ ਸਾਹਿਬ, ਕਿਉਂਕਿ ਵੀਰੇ ਸਾਡਾ ਸਿਸਟਮ ਇਹ ਨਹੀਂ ਹੁੰਦਾ ਵੀ ਇੱਕ ਗਾਂ ਦੇਤੀ ਤਾਂ ਸਤਿ ਸ੍ਰੀ ਅਕਾਲ ਆ।
ਠੀਕ ਹੈ, ਠੀਕ ਹੈ,
ਸਾਡਾ ਸਿਸਟਮ ਹੁੰਦਾ ਵੀਰੇ ਗਾਹਕ ਨਾਲ ਲੰਮਾ ਸਮਾਂ ਵਰਤਣਾ। ਅਸੀਂ ਇਹ ਸੋ ਕਹਿੰਦੇ ਆ ਵੀਡੀਓ 'ਚ ਵੀ ਜਿਹੜਾ ਵੀਰ ਆ ਉਹ ਆਪਦੇ ਫਾਰਮ ਤੇ ਆ ਰਿਹਾ ਹੈਗਾ, ਜਿੱਥੇ ਅੱਗੇ ਗਾਂ ਜਾਣੀ ਉਹ ਸਾਡੇ ਆਪਦੇ ਘਰੇ ਜਾਣੀ ਆ।
ਠੀਕ ਹੈ,
ਆਪਾਂ ਵੀਰੇ ਇੱਕ ਤੋਂ ਇੱਕੀ ਬਣਾ ਕੇ ਤੋਰ ਦਿਆਂਗੇ, ਇੱਕ ਵਾਰੀ ਵਾਲਾ ਸਿਸਟਮ ਨਹੀਂ ਕਰਦੇਗੇ। ਉਹ ਤਾਂ ਫਿਰ ਕੰਮ ਤੁਹਾਨੂੰ ਪਤਾ ਵੀਰੇ ਲੰਮਾ ਸਮਾਂ ਨਹੀਂ ਚੱਲਦੇ ਹੈਗੇ।
ਠੀਕ ਹੈ। ਇਹ ਕਿਹੜਾ ਸੂਆ ਜੀ?
ਵੀਰੇ ਸੂਆ ਦੂਜਾ, ਬੈੜ ਦੀਆਂ ਬਰੀਕੀਆਂ ਦੇਖੋ, ਅਸੀਂ ਨਹੀਂ ਬੋਲਣਾ, ਬੈੜ ਆਪੇ ਬੋਲੂਗੀ। ਕੱਲ ਨੂੰ ਇਹ ਬੈੜ ਵੀਰੇ ਪੰਜਾਂ ਮਿੰਟਾਂ ਦੇ ਵਿੱਚ ਸੌਦਾ ਵਿਕੂ ਇਹਦਾ।
ਠੀਕ ਹੈ, ਐਰ ਸੈਰ ਦਾ ਆ ਗਿਆ ਜੀ ਵੀ ਥੋੜਾ ਹਨਾ।
ਬਿਲਕੁਲ ਆ ਗਿਆ ਵੀਰੇ, ਬਰੀਕੀ ਵਾਲੀ ਆ ਬੱਸੀ ਵੀਰੇ, ਬਾਈ ਤੇਈ ਲੀਟਰ ਵਾਲੀ ਬੱਸੀ ਨਿਕਲੂਗੀ ਬੜੀ ਆਰਾਮਦਾਰੀ ਨਾਲ। ਥਣ ਦੇਖੋ ਐ ਚਾਰ ਸਪਰੇ ਪਿਆ ਗਿੱਠ ਗਿੱਠ ਤੇ, ਬਰੀਕੀ ਬਹੁਤ ਆ ਵੀਰੇ ਕਰਮ ਵਾਲੀ ਦੀ।
ਠੀਕ ਹੈ, ਪੂਰੀ ਸਾਫ ਸੁਥਰੀ ਹੈ ਹਨਾ।
ਹਾਂਜੀ, ਇੱਕ ਮੈਂ ਗੱਲ ਹੋਰ ਬੋਲਦੇ ਆ, ਵਿੱਚ ਵੀਰ ਪੁੱਛਦੇ ਆ ਵੀਰੇ ਵੀ ਬੋਲੀ ਲੱਗੂਗੀ ਜਾਂ ਵਿੱਚ ਵੀਰ ਅੱਜ ਆ ਜਾਂਦਾ। ਵੀਰੇ ਦੇਖੋ, ਅੱਜ ਵੀਡੀਓ ਬਣਾ ਕੇ ਆਪਾਂ ਕਰਮ ਵਾਲੀਆਂ ਸਾਰੀਆਂ ਮਗਰ ਭੇਜ ਦਿਆਂਗੇ, ਕੱਲ ਨੂੰ ਵੇਚਾਂਗੇ, ਕੱਲਾ ਕੱਲਾ ਨਗ ਵੇਚਾਂਗੇ, ਕਿਸੇ ਕਿਸਮ ਦੀ ਕੋਈ ਬੋਲੀ ਨਹੀਂ ਲੱਗਦੀ। ਜਿਹੜਾ ਨਗ ਮੇਰੇ ਵੀਰ ਨੇ ਇੱਕ ਨੇ ਮੰਗ ਲਿਆ, ਉਹਦੀ ਆਪਾਂ ਅੱਧਾ ਘੰਟਾ ਵੇਟ ਕਰਦੇ ਹਾਂ, ਉੱਪਰ ਦੀ ਕਿਸੇ ਨੂੰ ਕੋਈ ਸੌਦਾ ਨਹੀਂ ਦਿੰਦੇ। ਅੱਧਾ ਘੰਟਾ ਬਹੁਤ ਹੁੰਦਾਗਾ। ਤਕਰੀਬਨ ਸਾਡੇ ਮੁੱਲ ਵੀਰੇ ਉਹ ਹੁੰਦਾ ਜਿਹੜਾ ਕਿਸੇ ਵੀਰ ਨੂੰ ਮੁੱਲ ਕਰਦੀ ਉਹ ਹਰ ਇੱਕ ਵੀਰ ਲੈ ਜਾਂਦਾਗਾ। ਜੇ ਕਿਸੇ ਵੀਰ ਦੇ ਨਾਂ ਸਮਝ ਆਵੇ ਫਿਰ ਅੱਧੇ ਘੰਟੇ ਬਾਅਦ ਆਪਾਂ ਮੁੱਲ ਕਰਦੇ ਆਂ। ਬਾਕੀ ਤੁਸੀਂ ਛੀਨੀਵਾਲ ਡੇਅਰੀ ਫਾਰਮ ਤੇ ਆਓ ਵੀਰੇ, ਰਿਜ਼ਲਟ ਮਿਲੂਗਾ। ਸਿਰਫ ਇੱਥੇ ਕੱਲਾ ਆਉਣਾ ਆਉਣਾ, ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੈਗਾਗਾ।
ਠੀਕ ਹੈ,
ਕੱਲੀ ਇਹ ਬੈੜ ਵੀਰੇ ਲਾਟ ਦੇ ਵਿੱਚੋਂ ਬਾਹਰ,
ਇਹ ਪਚਾਸੀ ਰੇਂਜ ਤੋਂ ਬਾਹਰ ਆ।
ਇਹ ਬਾਹਰ ਆ ਵੀਰੇ। ਆਪਾਂ ਪਹਿਲਾਂ ਦੱਸ ਦਈਏ, ਇਹਦਾ ਜਾਨੀ ਬੈੜ ਦਾ ਬੱਤੀ ਕਿਲੋ ਤੋਂ ਬਾਹਰ ਦੁੱਧ ਇਹਦਾ ਪਾਇਆ ਹੋਇਆਗਾ।
ਹੁਣ ਅਗਲਾ ਕਿ ਇਹਨੂੰ ਕਹੇ ਵੀ ਸੀਨੀਅਰ ਵਾਲਾ ਗੱਪ ਮਾਰੀ ਗਿਆ, ਇਹ ਤਾਂ ਵੀ ਪਹਿਲੇ ਹੀ ਦੱਸਤੀ ਬਾਹਰ ਆ, ਤੇ ਆਪਦੇ ਚੰਗੇ ਰੁਪਏ ਲਾਏ ਹੋਏ।
ਤੇ ਪਹਿਲਾਂ ਦੱਸਤੀ ਵੀਰੇ, ਇਹਦਾ ਬੱਤੀ ਕਿਲੋ ਤੋਂ ਬਾਹਰ ਚੋਇਆ ਵਾ, ਕੱਚੀ ਵੀ ਵੀਰੇ ਇਹ ਬਾਰਾਂ ਤੇਰਾਂ ਦਿਨ ਦੀ ਆ, ਬਲੱਡ ਲਾਈਨ ਸਾਰੀ ਦੇ ਦਿਆਂਗੇ।
ਹੂੰ,
ਤੇ ਇਹ ਬੈੜ ਪਰ ਵੀਰੇ ਵਿਕੂਗੀ ਇੱਕ ਹਜ਼ਾਰ ਦੇ ਲਾਟ 'ਚ ਹੀ ਵਿਕੂਗੀ ਇਹ, ਕਿਉਂਕਿ ਏਡੀਆਂ ਵੱਡੀਆਂ ਬੈੜਾਂ ਵੀਰੇ ਬਹੁਤ ਘੱਟ ਮਿਲਦੀਆਂ ਨੇ।
ਠੀਕ ਹੈ। ਹੁਣ ਡਿਮਾਂਡ ਬਹੁਤ ਬਣਨ ਲੱਗ ਗਈ ਨਾ ਜਿਵੇਂ ਰੁੱਤ ਆ ਗਈ ਨਾ।
ਬਣਨ ਲੱਗ ਗਈ ਵੀਰੇ, ਰੁੱਤ ਆ ਗਈ ਇਹਦੀ। ਇਹ ਤਾਂ ਬੈੜ ਕੱਲ ਨੂੰ ਪਹਿਲ ਦੇ ਆਧਾਰ ਤੇ ਵਿਕੂ, ਪਰ ਆਪਾਂ ਫੇਰ ਵੀ ਬਹੁਤੇ ਭਾਅ 'ਚ ਆ, ਫੇਰ ਵੀ ਜਾਣੀ ਦੀ ਲੱਖੋਂ ਬਾਹਰ ਨਹੀਂ ਹੈਗੀ, ਅੰਦਰ ਹੀ ਆ, ਪਰ ਪਚਾਸੀ ਤੋਂ ਬਾਹਰ ਆ।
ਠੀਕ ਹੈ, ਪਚਾਸੀ ਤੋਂ ਬਾਹਰ ਦਾ ਆਪਦੀ ਖਰੀਦ ਕਰੀ ਵੇ।
ਹਾਂਜੀ ਹਾਂਜੀ, ਜਿਆਦੇ ਸੌਦੇ ਵੀਰੇ
ਤੇ ਅੱਗੇ ਜਿਹੜੀ ਆਪਾਂ ਅੰਦਰ ਬੈੜਾਂ ਦੇਖੀਆਂ ਨੇ ਜੀ।
ਵੀਰੇ ਇਹ ਇਹ ਸੂਆ ਦਾ ਮਾਲ ਆ ਕਰਮ ਵਾਲੀਆਂ, ਪਰ ਬਹਿੜਾਂ ਆਪਣੀਆਂ ਪੰਜ ਹੋਰ ਆਉਣੀਆਂ ਨੇ, ਛੇ ਆਉਣੀਆਂ, ਇੱਕ ਗੱਭਣ ਆਉਂਦੀ ਆ, ਪੰਜ ਸੂਈਆਂ ਨੇ ਹੋਰ ਆਉਣੀਆਂ ਨੇ।
ਠੀਕ ਹੈ, ਠੀਕ ਹੈ,
ਤੇ ਤੜਕੇ ਨੂੰ ਪੱਚੀ ਨਗ ਹੋਣਗੇ, ਕੱਲਾ ਕੱਲਾ ਕਰਕੇ ਵੇਚਾਂਗੇ।
ਠੀਕ ਹੈ,
ਬੇਚਿੰਤ ਹੋ ਕੇ ਆਓ, ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੈਗਾ ਵੀਰੇ।
ਜਾਇਜ਼ ਗੱਲ ਆ।
ਹਾਂਜੀ, ਤੁਹਾਨੂੰ ਮੋਟਾ ਮੋਟਾ ਦੱਸ ਦੇਣਾ ਵੀਰੇ, ਦੂਜਾ ਸੂਆ ਸੂਈ ਆ, ਦੁੱਧ ਵਾਲੇ ਪੱਖ ਤੋਂ ਫੁੱਲ ਆ ਵੀਰੇ, ਸਤਾਰਾਂ ਅਠਾਰਾਂ ਕਿਲੋ ਰੈਡੀ ਆ ਇਸ ਵਕਤ।
ਠੀਕ ਹੈ,
ਇਹਦੇ ਥੱਲੇ ਵੀਰੇ ਬਾਈ ਤੋਂ ਤੇਈ ਕਿਲੋ ਹੋਊਗਾ। ਸੂਈਆਂ ਸਾਰੀਆਂ ਕੋਈ ਤਿੰਨ ਦਿਨ ਦੀ ਆ, ਕੋਈ ਚਾਰ ਦਿਨ ਦੀ ਆ, ਕੋਈ ਦੋ ਦਿਨ ਦੀ ਆ।
ਠੀਕ ਹੈ,
ਤੇ ਦੁੱਧ ਵਾਲੇ ਪੱਖ ਤੋਂ ਬਹੁਤ ਚੰਗੀ ਆ, ਬੱਸੀ ਭਾਸ ਆ, ਭਾਸ ਦੇ ਦੇ। ਦੇਖੋ ਵੀਰੇ, ਤੇ ਉਦੋਂ ਅੱਗੇ ਵੀਰੇ ਆਹ ਆ ਗਈ ਸੂਈ ਸਵਾਈ, ਇਹਦੇ ਥੱਲੇ ਵੀ ਵੀਹ ਕਿਲੋ ਦੇ ਘਰਾਂ 'ਚ ਹੋਊਗਾ ਜੀ।
ਜਾਇਜ਼ ਗੱਲ ਆ।
ਤੇ ਆਹ ਸੂਈ ਸਵਾਈ ਆ ਗਈ ਵੀਰੇ, ਵੀਹ ਕਿਲੋ ਦੇ ਘਰਾਂ 'ਚ ਇਹਦੇ ਥੱਲੇ ਆ, ਵੀਹ ਕਿਲੋ ਦੇ ਘਰਾਂ 'ਚ।
ਠੀਕ ਹੈ,
ਉਦੋਂ ਅੱਗੇ ਵੀਰੇ ਪਲੂਣ ਬੱਚਾ ਆ ਗਿਆ, ਅਠਾਰਾਂ ਕਿਲੋ ਦੇ ਘਰਾਂ 'ਚ ਇਹਦੇ ਥੱਲੇ ਆ, ਅਠਾਰਾਂ ਕਿਲੋ ਦੇ।
ਅਠਾਰਾਂ ਲੀਟਰ ਦੁੱਧ ਹਾਜ਼ਰ ਆ।
ਹਾਂਜੀ, ਅਠਾਰਾਂ ਕਿਲੋ, ਅਠਾਰਾਂ ਕਿਲੋ ਰੈਡੀ ਆ। ਤੇ ਇਹ ਜੋੜਾ ਤੋੜ ਦਿਓ, ਜੋੜਾ ਤੋੜੋ।
ਠੀਕ ਹੈ,
ਇਹਦੇ ਥੱਲੇ ਵੀਰੇ ਵੀਹ ਕਿਲੋ ਰੈਡੀ ਹੋਊਗਾ। ਉਹ ਕੈਮਰਾ ਮਰਵਾ ਦਿਓ, ਦੇਖ ਲਓ ਜਿਵੇਂ ਉਹਦੇ ਹੁਣ ਵੀਰੇ ਗੱਡੀ ਆ ਗਈ, ਗਊ ਮਾਤਾ ਆ ਗਈ, ਇਸ ਤਰ੍ਹਾਂ ਬੂਟੇ ਖੋਲ ਦੇ ਗੇਟ, ਇਸ ਤਰ੍ਹਾਂ ਵੀਰੇ ਆਪਣੀਆਂ ਗਊ ਮਾਤਾ ਆਈ ਜਾਂਦੀਆਂ ਕਰਮ ਵਾਲੀਆਂ। ਇਹ ਆ ਸ਼ਾਮ ਦੇ ਘਰ ਆਈ ਜਾਣਾ ਵੀਰੇ।
ਅੱਛਾ, ਮਾਲ ਆਈ ਜਾਂਦਾ ਹਨਾ। ਠੀਕ ਹੈ,
ਇਹ ਕਹਿਣ ਦੀਆਂ ਗੱਲਾਂ ਨਹੀਂ, ਪੱਚੀ ਕਹਦੀਆਂ ਤਾਂ ਪੱਚੀ ਹੀ ਮਿਲਣਗੀਆਂ।
ਜਾਇਜ਼ ਗੱਲ, ਤੋਰ ਦੀ ਬੜ ਇਹਨਾਂ ਨੂੰ।
ਹਾਂਜੀ, ਆਹ ਤੋਰੀ
ਸੋ ਵੀਰੋ, ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਰਾਜੀ ਸਮੀ ਪਲੀ ਵੀ ਬਹੁਤ ਆ ਵੈੜ।
ਸੰਮੀ ਪਲੀ ਆ ਵੀਰੇ, ਬਰੀਕੀਆਂ ਬਹੁਤ ਆ ਬੈਠਦੀਆਂ, ਬਿਲਕੁਲ ਪਤਲੇ ਚਮੜੇ ਦੀ ਆ। ਉਹ ਦੇਖੋ ਲੇਵੇ ਦੇ ਨਾੜਾਂ ਨੂੜਾਂ।
ਨਾਲਾਂ ਨਾਲ ਤਾਂ ਗੁੰਦੀ ਪਈ ਆ ਹਨਾ।
ਹਾਂਜੀ, ਪਹਿਲ ਦੇ ਆਧਾਰ ਤੇ ਵਿਕੂ ਵੀਰੇ,
ਸੋ ਸਵੇਰ ਦਾ ਟਾਈਮ ਆ, ਚਵਾਈ ਆਪਾਂ ਇਹਨਾਂ ਦੀ ਕਰਨੀ ਆ ਹਨਾ।
ਬਿਲਕੁਲ ਕਰਨੀ ਆ ਤਾਂ ਹੀ ਵੀਰੇ ਰਮਦੀਆਂ ਨੇ, ਕੋਈ ਝੂਠ ਬੋਲਣ ਵਾਲਾ ਸਿਸਟਮ ਨਹੀਂ ਹੈਗਾਗਾ।
ਠੀਕ ਹੈ।
ਸਾਰਾ ਮਾਲ ਚੋਣ ਵਾਲਾ ਰਹਿੰਦਾਗਾ, ਕਿਉਂਕਿ ਹੁਣ ਵੀਡੀਓ ਦੇ ਵਿੱਚ ਵੀਰੇ ਤਾਂ ਦਿਖਾਇਆ, ਮਾਲ ਦਿਖ ਜਾਂਦਾਗਾ।
ਹੁਣ ਜੇ ਆਪਾਂ ਚੋਣ ਦੇ
ਹੁਣ ਆਪਾਂ ਇਹਦੀ ਚਵਾਈ ਇਦੋਂ ਬਾਅਦ ਚੋਂ ਹੋ ਜੂਗੀ ਤੇ ਉਹ ਸੈਟਿੰਗ ਹੋ ਜਾਣੀ।
ਜਾਇਜ਼ ਗੱਲ ਆ ਹਨਾ,
ਬਾਕੀ ਦੁੱਧ ਦਾ ਸਾਡਾ ਸਾਰਾ ਕੱਲ ਦਾ ਮਿਣਿਆ ਵਾ, ਕਿਹਦੇ ਥੱਲੇ ਕਿੰਨਾ, ਕਿਹਦੇ ਥੱਲੇ ਕਿੰਨਾ, ਅੱਜ ਦੁਬਾਰੇ ਫੇਰ ਮਿਹਨਤੀ ਹੋ ਜੂਗੀ।
ਜਾਇਜ਼ ਗੱਲ ਆ।
ਹਾਂਜੀ, ਆਹ ਪਲੂਣ ਬੱਚੀ ਆ ਵੀਰੇ, ਦੋ ਦੰਦ, ਇਹਦੇ ਥੱਲੇ ਵੀ ਅਠਾਰਾਂ ਅਠੂਰਾਂ ਹੋਊਗਾ, ਇਹ ਥੱਲੇ ਵੀਹ ਤੋਂ ਬਾਹਰ ਹੈਗਾ।
ਤੇ ਬਾਕੀ ਬਹਿੜਾ ਹੋਰ ਵੀ ਖੜੀਆਂ ਹਨਾ। ਠੀਕ ਹੈ,
ਤੇ ਆਹ ਬੱਚੀ ਵੀਰੇ ਤਾਜੀ ਸੂਈ ਆ, ਐ ਸਰ ਦਾ ਕ੍ਰਾਸ ਆ ਤੇ ਸੂਆ ਪਰ ਦੂਜਾ ਹੈ, ਚੌਕੀ ਹੋਈ ਆ।
ਜਾਇਜ਼ ਗੱਲ ਆ।
ਇਹਦੇ ਥੱਲੇ ਵੀ ਸਤਾਰਾਂ ਕਿਲੋ ਹੋਊਗਾ, ਸਤਾਰਾਂ ਕਿਲੋ ਹੋਊਗਾ।
ਸੁਬਾਹ
ਆਹ ਬੈਡ ਵੀਰੇ ਪੜਤੇ ਚ ਦੇ ਦੂੰਗਾ।
ਠੀਕ ਹੈ,
ਇਹਦਾ ਇੱਕ ਪਹਿਲਾ ਮੂਹਰਲਾ ਥਣ ਅੱਧਾ ਗਾ,
ਬਹਿੜੀ ਵਾਲਾ
ਪਹਿਲਾ ਮੂਹਰਲਾ ਥਣ ਅੱਧਾ ਗਾ, ਦੱਸ ਕੇ ਦੇਣੀ ਆ, ਝੂਠ ਜਮਾ ਨਹੀਂ ਬੋਲਣਾ। ਸਾਰੀ ਚੌਵੀਆਂ ਚੋਂ ਨਫਾ ਕਮਾ ਲਾਂਗੇ, ਇੱਕ ਚੋਂ ਘਾਟਾ ਖਾ ਲਾਂਗੇ।
ਜਾਇਜ਼ ਗੱਲ ਆ।
ਪੜਤੇ ਚ ਦੇ ਦੂੰ, ਦੁੱਧ ਅਠਾਰਾਂ ਕਿਲੋ ਆ ਤੇ ਪੜਤੇ ਚ ਬਿਲਕੁਲ ਪੜਤੇ ਦੇ ਦੂੰ। ਕੋਈ ਵੀ ਗਾਹਕ ਆ ਗਿਆ, ਮੇਰਾ ਮੁੱਲ ਨਹੀਂ ਹੋਊ ਇਹਦਾ, ਘਰੇ ਸੂਈ ਆ, ਜੇ ਜੇਰ ਦੀ ਗਾਰੰਟੀ ਆ, ਸਾਰੇ ਪੱਖ ਦੀ ਗਾਰੰਟੀ ਆ, ਮਗਰ ਬੱਚਾ ਹੈਗਾ।
ਸੂਈ ਘਰੇ ਆ,
ਇਹ ਭਾ ਅਗਲੇ ਦਾ ਹੂ, ਮੇਰਾ ਨਹੀਂ ਹੋਊਗਾ, ਜਿਹੜਾ ਵੀਰ ਮਰਜੀ ਆ ਜੇ।
ਜਾਇਜ਼ ਗੱਲ ਆ। ਸੋ ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ ਛੀਨੀਵਾਲ ਡੇਅਰੀ ਫਾਰਮ ਤੇ ਪਹੁੰਚੋ, ਗਾਵਾਂ ਦੀ ਗੱਡੀ ਚੜਾ ਕੇ।